ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਲੜੀਵਾਰ ਆਨੰਦ ਸਾਹਿਬ ਦੀ ਵਿਆਖਿਆ ਆਪਾਂ ਅੱਗੇ ਬਾਣੀ ਪੜ੍ਹਦੇ ਹਾਂ। ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਨ, ਅਸੀਂ ਬਾਣੀ ਨੂੰ ਸਮਝਣਾ ਸ਼ੁਰੂ ਕਰ ਦਈਏ। ਹਰ ਰਾਸ ਮੇਰੀ ਮਨ ਵਣਜਾਰਾ, ਮੇਰਾ ਮਨ ਪ੍ਰਭੂ ਦੇ ਨਾਮ ਦਾ ਵਪਾਰੀ ਬਣ ਗਿਆ ਹੈ, ਵਣਜਾਰਾ ਬਣ ਗਿਆ ਹੈ, ਵਣਜ ਕਰਨ ਵਾਲਾ ਬਣ ਗਿਆ ਹੈ। ਤੇ ਇਹ ਮੇਰੇ ਕੋਲ ਪੂੰਜੀ ਕਿਹੜੀ ਹੈ? ਪਰਮਾਤਮਾ ਦੀ ਯਾਦ ਦੀ, ਪਰਮਾਤਮਾ ਦੀ ਨਾਮ ਦੀ। ਇਹ ਰਾਸ ਪੂੰਜੀ ਹੈ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਮੈਨੂੰ ਇਹ ਸਮਝ ਆਈ ਹੈ ਕਿ ਆਤਮਿਕ ਜੀਵਨ ਦੀ ਖੱਟੀ ਖੱਟਣ ਲਈ ਪਰਮਾਤਮਾ ਦਾ ਨਾਮ ਹੀ ਮੇਰੀ ਵਾਸਤੇ ਰਾਸ ਪੂੰਜੀ ਹੈ। ਤੇ ਪਰ ਇਹ ਸਮਝ ਆਈ ਕਿੱਥੋਂ ਹੈ? ਗੁਰੂ ਕੋਲੋਂ। ਸਤਿਗੁਰ ਤੇ ਰਾਸ ਜਾਣੀ। ਇਸ ਪੂੰਜੀ ਬਾਰੇ ਮੈਨੂੰ ਪਤਾ ਕਿੱਥੋਂ ਲੱਗਿਆ? ਪੂਰੇ ਗੁਰੂ ਜੀ ਦੀ ਬਾਣੀ ਚੋਂ। ਗੁਰੂ ਜੀ ਦੀ ਬਾਣੀ ਚੋਂ ਮੈਨੂੰ ਇਹ ਸਮਝ ਪਈ ਤੇ ਮੇਰਾ ਮਨ ਹੁਣ ਪਰਮਾਤਮਾ ਦੇ ਨਾਮ ਦਾ ਵਪਾਰੀ ਬਣ ਗਿਆ, ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਪਰਮਾਤਮਾ ਦੀ ਯਾਦ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ। ਹਰ ਅੰਮ੍ਰਿਤ ਨਿਤ ਜਪਿਓ, ਜੀਉ ਲਾਹਾ ਖਟਿਓ ਦਿਹਾੜੀ। ਤੇ ਗੁਰੂ ਜੀ ਕਹਿੰਦੇ, ਇਸ ਕਰਕੇ ਤੁਸੀਂ ਵੀ ਪ੍ਰੇਮ ਨਾਲ ਉਸ ਹਰੀ ਦਾ ਜਾਪ ਕਰਿਆ ਕਰੋ ਤੇ ਹਰ ਰੋਜ਼ ਆਤਮਿਕ ਜੀਵਨ ਦਾ ਲਾਹਾ ਖੱਟੋ। ਨਿਤ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਉਣ ਦੀ ਕੋਸ਼ਿਸ਼ ਕਰਦੇ ਰਹੋ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਗੁਰੂ ਜੀ ਕਹਿੰਦੇ ਇਹ ਮਾਲਕ ਦੀ ਮਰਜ਼ੀ ਨਾਲ, ਮਾਲਕ ਦੀ ਮਿਹਰ ਨਾਲ ਮਿਲਦਾ ਹੈ, ਕਿਉਂਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਲਾਹ ਗੋਡ ਸਾਡੇ ਅੰਦਰ ਹੈ। ਉੱਥੋਂ ਸਾਨੂੰ ਪ੍ਰੇਰਣਾ ਮਿਲਦੀ ਹੈ, ਉਹਦੀ ਮਿਹਰ ਹੋ ਜਾਂਦੀ ਹੈ ਤੇ ਅਸੀਂ ਗੁਰੂ ਦੇ ਲੜ ਲੱਗ ਜਾਂਦੇ ਤੇ ਗੁਰੂ ਦੇ ਕੋਲੋਂ ਇਹ ਰਾਸ ਪੂੰਜੀ ਮਿਲਦੀ ਹੈ। ਗੁਰੂ ਜੀ ਇਹ ਗੱਲ ਸਮਝਾ ਰਹੇ ਹੈ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਬਨਜਾਰਾ। ਨਾਨਕ ਆਖਦਾ ਪਰਮਾਤਮਾ ਦਾ ਨਾਮ ਹੀ ਮੇਰੀ ਪੂੰਜੀ ਬਣ ਗਈ ਹੈ ਤੇ ਹੁਣ ਗੁਰੂ ਦੀ ਕਿਰਪਾ ਨਾਲ ਮੈਂ ਆਤਮਿਕ ਆਨੰਦ ਦੀ ਖੱਟੀ ਖੱਟਦਾ ਹਾਂ। ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੁਣ ਦੇਖੋ ਗੁਰੂ ਜੀ ਸਾਡੇ ਇਹਨਾਂ ਗਿਆਨ ਇੰਦਰੀਆਂ ਨਾਲ ਸੰਬੋਧਿਤ ਹੋਣਗੇ। ਸਾਰੇ ਗਿਆਨ ਇੰਦਰੀ ਕਿਹਦੇ ਆਖੇ ਲੱਗਦੇ ਆ? ਮਨ ਦੇ। ਤੇ ਮਨ ਜਦੋਂ ਪਰਮਾਤਮਾ ਨਾਲ ਜੁੜ ਜਾਏਗਾ ਤੇ ਫਿਰ ਇਹ ਗਿਆਨ ਇੰਦਰੇ ਵੀ ਪਰਮਾਤਮਾ ਦੀ ਗੱਲ ਕਰਨਗੇ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨਗੇ, ਉਸ ਦੀ ਸਮਝ ਸਾਡੇ ਅੰਦਰ ਆਏਗੀ ਤੇ ਇਹ ਗਿਆਨ ਇੰਦਰੇ ਵੀ ਫਿਰ ਉਸੇ ਬਾਰੇ ਸੋਚਣਗੇ, ਵਿਚਾਰਨਗੇ। ਇਹ ਅੱਖਾਂ ਵੀ, ਇਹ ਕੰਨ ਵੀ, ਇਹ ਜੀਭ ਵੀ, ਸਾਰੇ ਗਿਆਨ ਇੰਦਰੇ ਪਰਮਾਤਮਾ ਦੀ ਨੂੰ ਹੀ ਸਮਝਣਗੇ ਸਾਰੇ ਕਿਤੇ। ਬਲਿਹਾਰੀ ਕੁਦਰਤ ਵਸਿਆ, ਉਹਨੂੰ ਮੰਨਣਗੇ। ਏ ਰਸਨਾ ਤੂੰ ਅਨਰਸ ਰਾਚ ਰਹੀ, ਐ ਮੇਰੀ ਜੀਵੇ ਤੂੰ ਹੋਰ ਹੋਰ ਰਸਾਂ ਵਿੱਚ ਮਸਤ ਹੋ ਰਹੀ ਹੈ। ਇਸ ਤਰ੍ਹਾਂ ਤੇਰਾ ਜਿਹੜਾ ਸਵਾਦਾਂ ਦਾ ਚਸਕਾ ਹੈ ਇਹ ਹਟਦਾ ਨਹੀਂ, ਵੱਧਦਾ ਜਾ ਰਿਹਾ ਹੈ। ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਤੇਰੀ ਇਹ ਜਿਹੜੀ ਤ੍ਰਿਸ਼ਨਾ ਨਾ ਜੀਵੇ ਨਵਾਂ ਨਵਾਂ ਖਾਣ ਦੀ, ਨਵਾਂ ਨਵਾਂ ਮਾਣਨ ਦੀ, ਇਹਦੇ ਵਿੱਚ ਇਹ ਤੈਨੂੰ ਤਾਂ ਹੀ ਤੇਰੀ ਇਹ ਸਵਾਦ ਮਿਟ ਸਕਦੇ ਨੇ ਜੇ ਤੂੰ ਪਰਮਾਤਮਾ ਦਾ ਸਿਮਰਨ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖੇ ਆਪਣੇ ਅੰਦਰ, ਤੇ ਉਸ ਸਿਮਰਨ ਨਾਲ ਫਿਰ ਹੋਰ ਥਾਂ ਜਿਹੜੇ ਆਪਾਂ ਸਵਾਦ ਜੀਭ ਲੈ ਰਹੀ ਹੈ ਨਾ, ਇਹ ਚਸਕੇ ਮਿਟ ਸਕਦੇ ਆ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਜੇ ਤੂੰ ਪਰਮਾਤਮਾ ਦੇ ਨਾਮ ਰਸ ਨਾਲ ਜੁੜ ਜਾਵੇਂ ਤੇ ਇਸ ਅੰਮ੍ਰਿਤ ਰੂਪੀ ਰਸ ਨੂੰ ਪੀਵੇਂ, ਤੇ ਫਿਰ ਤੈਨੂੰ ਦੁਬਾਰੇ ਦੁਬਾਰੇ ਭੁੱਖ ਨਹੀਂ ਲੱਗੇਗੀ, ਇਹ ਤ੍ਰਿਸ਼ਨਾ ਦੁਬਾਰੇ ਲਲਚਾਏਗੀ ਨਹੀਂ। ਇਹ ਜੀਭ ਤ੍ਰਿਸ਼ਨਾ ਦੇ ਅਧੀਨ ਫਿਰ ਮਾਇਕ ਪਦਾਰਥਾਂ ਨਾਲ, ਸਵਾਦਲੇ ਪਦਾਰਥਾਂ ਵੱਲ ਲਲਚਾਏਗੀ ਨਹੀਂ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਗੁਰੂ ਜੀ ਕਹਿੰਦੇ ਇਹ ਉਸ ਮਾਲਕ ਦੀ ਮਿਹਰ ਹੀ ਹੈ, ਇਹ ਰਸ ਉਸ ਮਾਲਕ ਦੀ ਮਿਹਰ ਨਾਲ ਮਿਲਦਾ ਹੈ ਤੇ ਉਹ ਜੀਵ ਫਿਰ ਸਤਿਗੁਰ ਮਿਲੈ ਜਿਸ ਆਏ, ਉਹਨੂੰ ਪੂਰੇ ਗੁਰੂ ਨੂੰ ਪੂਰਾ ਗੁਰੂ ਮਿਲ ਜਾਂਦਾ ਹੈ, ਪੂਰੇ ਗੁਰੂ ਦਾ ਗਿਆਨ ਉਸ ਨੂੰ ਮਿਲਣਾ ਸ਼ੁਰੂ ਹੋ ਜਾਂਦਾ ਹੈ, ਮਿਲ ਜਾਂਦਾ ਹੈ। ਕਹੈ ਨਾਨਕ ਹੋਰ ਅਨਰਸ ਸਭ ਬਿਸਰੇ, ਜਾ ਹਰ ਵਸੈ ਮਨ ਆਏ। ਨਾਨਕ ਜੀ ਆਖਦੇ ਹੈ ਕਿ ਸਾਰੇ ਬਾਕੀ ਦੇ ਰਸ ਫਿਰ ਫਿੱਕੇ ਲੱਗਣ ਲੱਗ ਜਾਂਦੇ ਹੈ ਜਦੋਂ ਪਰਮਾਤਮਾ ਦਾ ਨਾਮ ਰੂਪੀ ਰਸ ਜੀਭ ਦੇ ਉੱਤੇ ਆ ਜਾਂਦਾ ਹੈ, ਫਿਰ ਬਾਕੀ ਦੇ ਰਸ ਸਾਰੇ ਭੁੱਲ ਜਾਂਦੇ ਹੈ। ਹੁਣ ਇਹ ਸਰੀਰ ਇਹ ਵੀ ਬਾਹਰਲੇ ਰਸਾਂ ਨਾਲ ਜੁੜਿਆ ਹੋਇਆ। ਗੁਰੂ ਜੀ ਇਸ ਨੂੰ ਵੀ ਸੁਚੇਤ ਕਰਦੇ ਨੇ। ਸਾਡੇ ਸਾਰੇ ਕਰਮ ਇੰਦਰੀਆਂ ਨੂੰ ਗੁਰੂ ਜੀ ਸੁਚੇਤ ਕਰਨਾ, ਗਿਆਨ ਇੰਦਰੀਆਂ ਨੂੰ ਸੁਚੇਤ ਕਰਨਗੇ ਗੁਰੂ ਜੀ। ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾਂ ਤੂੰ ਜਗ ਮੇ ਆਇਆ। ਐ ਮੇਰੇ ਸਰੀਰ, ਤੂੰ ਬਾਹਰਲੇ ਪਦਾਰਥਾਂ ਵਿੱਚੋਂ, ਦੁਨੀਆ ਦੇ ਪਦਾਰਥਾਂ ਵਿੱਚੋਂ ਆਨੰਦ ਲੱਭਦਾ ਹੈ, ਸੁੱਖ ਲੱਭਦਾ ਹੈ, ਪਰ ਆਨੰਦ ਤਾਂ ਪਰਮਾਤਮਾ ਕੋਲੋਂ ਆਉਣਾ ਜਿਹੜਾ ਤੇਰੇ ਅੰਦਰ ਵਸਦਾ ਹੈ। ਤੂੰ ਜਗਤ ਵਿੱਚ ਆਇਆ ਹੀ ਤਦੋਂ ਜਦੋਂ ਤੇਰੇ ਵਿੱਚ ਉਹਨੇ ਆਪਣੀ ਜੋਤ ਰੱਖ ਦਿੱਤੀ, ਆਪਣੀ ਜੋਤ ਤੇਰੇ ਅੰਦਰ ਰੱਖ ਦਿੱਤੀ। ਮਤਲਬ ਉਹ ਸ਼ਕਤੀ ਦੇ ਕਰਕੇ ਤੂੰ ਇੱਥੇ ਆਇਆ ਹੈ, ਉਸ ਪਾਵਰ ਕਰਕੇ, ਉਸ ਐਨਰਜੀ ਕਰਕੇ ਤੂੰ ਚੱਲ ਰਿਹਾ ਹੈ, ਮਾਲਕ ਦੀ ਐਨਰਜੀ ਕਰਕੇ ਤੂੰ ਚੱਲ ਰਿਹਾ ਹੈ ਤੇ ਉਹ ਤੇਰੇ ਅੰਦਰ ਹੈ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਇਹ ਯਕੀਨ ਜਾਣ ਲੈ। ਗੁਰੂ ਜੀ ਦੁਬਾਰੇ ਗੱਲ ਨੂੰ ਉਸ ਨੂੰ ਤਾਂ ਦੁਹਰਾਉਂਦੇ ਨੇ ਕਿ ਸਾਨੂੰ ਯਕੀਨ ਆ ਜਾਏ ਇਹਨਾਂ ਗੱਲਾਂ ਤੇ। ਇਹ ਯਕੀਨ ਜਾਣ ਕੇ ਪਰਮਾਤਮਾ ਨੇ ਜਦੋਂ ਤੇਰੇ ਅੰਦਰ ਜੋਤ ਰੱਖੀ ਤਾਂ ਹੀ ਤੈਨੂੰ ਜਗਤ ਵਿੱਚ ਆਇਆ, ਜਗਤ ਵਿੱਚ ਪੈਦਾ ਹੋਇਆ, ਜਗਤ ਵਿੱਚ ਬਣਿਆ। ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਜਿਹੜਾ ਪਰਮਾਤਮਾ ਜੀਵ ਨੂੰ ਪੈਦਾ ਕਰਕੇ ਉਸ ਨੂੰ ਜਗਤ ਵਿੱਚ ਭੇਜਦਾ ਹੈ, ਉਹੀ ਮਾਂ ਹੈ, ਉਹੀ ਪਿਓ ਹੈ ਤੇ ਉਹ ਆਪ ਹੀ ਮਾਪਿਆਂ ਵਾਂਗ ਜੀਵ ਨੂੰ ਹਰ ਤਰ੍ਹਾਂ ਦਾ ਸੁੱਖ ਦਿੰਦਾ ਹੈ। ਸੁੱਖ ਆਨੰਦ ਦੀ ਦਾਤ ਵੀ ਪ੍ਰਭੂ ਆਪ ਹੀ ਦਿੰਦਾ ਹੈ, ਪਰ ਜੀਵ ਬਾਹਰੀ ਮਾਇਕ ਪਦਾਰਥਾਂ ਵਿੱਚੋਂ ਆਨੰਦ ਭਾਲਦਾ ਹੈ। ਬਾਹਰੀ ਮਾਇਕ ਪਦਾਰਥਾਂ 'ਚੋਂ ਬੰਦਾ ਸੁੱਖ ਭਾਲਦਾ, ਉਹ ਦੁੱਖ ਬਣ ਜਾਂਦਾ ਹੈ। ਸੁੱਖ ਦੁੱਖ ਦੋਏ ਕੱਪਰੇ ਪਹਿਰੇ ਜਾਏ ਮਨੁੱਖ। ਆਨੰਦ ਕਦੋਂ ਬਣੇਗਾ? ਜਦੋਂ ਤ੍ਰਿਸ਼ਨਾਵਾਂ ਮਰ ਗਈਆਂ, ਸੁੱਖ ਦੀ ਤ੍ਰਿਸ਼ਨਾ ਹੀ ਨਾ ਹੋਈ ਅੰਦਰ, ਫਿਰ ਆਨੰਦ ਹੈ। ਇਹ ਸਮਝਣਾ ਇੱਕ ਬਰੀਕ ਤੰਦ ਹੈ ਦੋਨਾਂ ਦੇ ਵਿਚਾਲੇ। ਇੱਕ ਸੁੱਖ ਹੈ ਜਿਹੜਾ ਕਿ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਹਰ ਥਾਂ ਹਰ ਜਗ੍ਹਾ ਤੋਂ ਅਸੀਂ ਸੁੱਖ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਪਰ ਫਿਰ ਸਾਡੇ ਵਾਸਤੇ ਉਹ ਦੁੱਖ ਬਣ ਰਿਹਾ। ਦੁਬਾਰੇ ਸਾਡੇ ਵਾਸਤੇ ਉਹ ਚੀਜ਼ ਦੁੱਖ ਬਣ ਜਾਂਦੀ ਹੈ। ਕਿਉਂ? ਕਿਉਂਕਿ ਸੁੱਖ ਦੇ ਪਿੱਛੇ ਦੁੱਖ ਹੈ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਗੁਰੂ ਜੀ ਕਹਿੰਦੇ ਜਦੋਂ ਗੁਰੂ ਦੀ ਮਿਹਰ ਹੋ ਜਾਏ, ਇਹ ਗਿਆਨ ਬੰਦੇ ਨੂੰ ਹੁੰਦਾ ਹੈ ਤੇ ਇਹ ਸਮਝ ਆਉਂਦੀ ਹੈ ਕਿ ਇਹ ਜਗਤ ਇੱਕ ਖੇਡ ਹੈ ਤੇ ਇੱਕ ਮਦਾਰੀ ਦੇ ਤਮਾਸ਼ੇ ਵਾਂਗ ਹੈ। ਇਹ ਥਿਰ ਰਹਿਣ ਵਾਲਾ ਨਹੀਂ ਹੈ। ਇਹ ਜਿਹੜੇ ਸੁੱਖ ਨੇ ਨਾ, ਦੁਨਿਆਵੀ ਆਕਾਰ ਨੇ, ਜਿਹੜੇ ਦੁਨਿਆਵੀ ਸੁੱਖ ਨੇ, ਇਹ ਸਥਿਰ ਨਹੀਂ ਹੈਗੇ। ਇਹ ਇੱਕ ਮਦਾਰੀ ਦੇ ਤਮਾਸ਼ੇ ਵਾਂਗ ਥੋੜ੍ਹ ਚਿਰੇ ਨੇਗੇ।
ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੇ ਆਇਆ।
ਗੁਰੂ ਜੀ ਕਹਿੰਦੇ ਜਿਸ ਮਾਲਕ ਨੇ, ਪਰਮਾਤਮਾ ਨੇ ਇਸ ਸ੍ਰਿਸ਼ਟੀ ਦਾ ਮੂਲ ਬੰਨ੍ਹਿਆ, ਜਾਣੀ ਜਿਸ ਤੋਂ ਇਹ ਸਾਰਾ ਆਕਾਰ ਪੈਦਾ ਹੋਇਆ, ਉਸੇ ਨੇ ਆਪਣੀ ਜੋਤ ਤੇਰੇ ਵਿੱਚ ਰੱਖੀ ਹੈ, ਤਾਂ ਤੂੰ ਜੱਗ ਵਿੱਚ ਆਇਆ। ਦੇਖੋ ਹੁਣ ਇੱਕ ਓੰਕਾਰ ਨੂੰ ਅਸੀਂ ਜੇ ਸਮਝੀਏ ਨਾ, ਜਦੋਂ ਬਾਣੀ ਪੜ੍ਹੀ ਜਾਵਾਂਗੇ, ਪੜ੍ਹੀ ਜਾਵਾਂਗੇ, ਸਮਝੀ ਜਾਵਾਂਗੇ, ਸਾਨੂੰ ਪਤਾ ਲੱਗੇਗਾ ਇੱਕ ਤੋਂ ਸਭ ਕੁਝ ਬਣਿਆ ਹੈ ਔਰ ਬਣਿਆ ਹੋਇਆ ਹੈ ਤੇ ਉਹਦੇ ਵਿੱਚ ਹੀ ਚੱਲ ਰਿਹਾ ਤੇ ਉਹਦੇ ਵਿੱਚ ਹੀ ਸਮਾ ਜਾਂਦਾ ਹੈ ਦੁਬਾਰਾ। ਇਹ ਲਗਾਤਾਰ ਹੈ ਪ੍ਰੋਸੈਸ, ਲਗਾਤਾਰ ਇਹ ਪ੍ਰਕਿਰਿਆ, ਪ੍ਰੋਸੈਸ।